ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨਵਪ੍ਰੀਤ ਕੌਰ। ਕਹਿੰਦੇ ਪੰਜਾਬ ਸਾਡੇ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ, ਜਿੱਥੋਂ ਦੀਆਂ ਫਸਲਾਂ ਤੇ ਨਸਲਾਂ ਜਿਹੜੀਆਂ ਨੇ ਉਹ ਹਮੇਸ਼ਾ ਆਬਾਦ ਰਹਿਣ, ਖੁਸ਼ ਰਹਿਣ ਤਾਂ ਪੰਜਾਬ ਆਪਣੇ ਆਪ ਖੁਸ਼ਹਾਲ ਹੋ ਜਾਵੇਗਾ। ਤੇ ਜਿੱਥੇ ਸਾਡੇ ਪੰਜਾਬ ਦੇ ਵਿੱਚੋਂ ਪੰਜਾਬੀ ਮਾਂ ਬੋਲੀ ਜਾਂ ਸਾਡਾ ਪੰਜਾਬੀ ਕਲਚਰ ਖਤਮ ਹੁੰਦਾ ਜਾ ਰਿਹਾ ਹੈ, ਤੇ ਇਹਨੂੰ ਅੱਗੇ ਲੈ ਕੇ ਜਾਣ ਲਈ Punjab Bhawan ਕੈਨੇਡਾ ਤੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ। ਪ੍ਰੋਗਰਾਮ ਦਾ ਨਾਮ ਹੈ ਜੀ ਨਵੀਆਂ ਕਲਮਾਂ ਨਵੀਂ ਉਡਾਣ। ਤੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਇੱਥੋਂ ਹੀ, ਪਰ ਆਪਾਂ ਜਿਹੜੀ ਬੱਚਿਆਂ ਦੇ ਤੋਤਲੇ ਬੋਲ ਤੇ ਕਵਿਤਾਵਾਂ ਸੁਣਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਗੇੜਾ ਮਾਰਦੇ ਹਾਂ ਸਰਕਾਰੀ ਸਕੂਲ ਦਾ, ਤੇ ਉਸ ਤੋਂ ਬਾਅਦ ਆਪਾਂ ਸੁਣਦੇ ਹਾਂ ਨਵੀਆਂ ਕਲਮਾਂ ਤੇ ਨਵੀਂ ਉਡਾਨ ਨੂੰ।
ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ, ਬਾਜਰੇ ਦਾ ਸਿੱਟਾ।
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਮਨਜੋਤ ਕੌਰ ਹੈ। ਮੈਂ ਸਰਕਾਰੀ ਹਾਈ ਸਕੂਲ ਬੁਰਜ ਮਹਿਮਾ ਵਿਖੇ ਪੜ੍ਹਦੀ ਹਾਂ। ਸਾਡੇ ਗਾਈਡ ਅਧਿਆਪਕ ਨਿਸ਼ਾ ਰਾਣੀ ਹਨ। ਅੱਜ ਮੈਂ ਆਪਣੇ ਦੁਆਰਾ ਲਿਖੀ ਗਈ ਕਵਿਤਾ ਸੁਣਾਉਣ ਜਾ ਰਹੀ ਹਾਂ, ਜਿਸ ਦਾ ਨਾਮ ਹੈ ਵਿਗਿਆਨ।
ਵਿਗਿਆਨ, ਗਿਆਨ, ਗਿਆਨ, ਇਸ ਵੱਲ ਦਿਓ ਧਿਆਨ, ਕਿਉਂਕਿ ਇਸ ਵਿੱਚ ਹੈ ਬੜਾ ਗਿਆਨ। ਵਿਗਿਆਨ, ਗਿਆਨ, ਗਿਆਨ। ਵਿਗਿਆਨ ਤੋਂ ਅਨੇਕਾਂ ਚੀਜ਼ਾਂ ਬਣੀਆਂ, ਇਸ ਦੇ ਤਾਂ ਨਾਂ ਵਿੱਚ ਹੀ ਗਿਆਨ। ਵਿਗਿਆਨ, ਗਿਆਨ, ਵਿਗਿਆਨ। ਸੋਚੋ, ਜੇ ਅੱਜ ਵਿਗਿਆਨ ਨਾ ਹੁੰਦਾ ਤਾਂ ਸਾਨੂੰ ਆਪਣੇ ਬਾਰੇ ਪਤਾ ਨਾ ਹੁੰਦਾ। ਇਸ ਲਈ ਇਸ ਵੱਲ ਦਿਓ ਧਿਆਨ। ਵਿਗਿਆਨ, ਗਿਆਨ, ਗਿਆਨ। ਅੱਜ ਹੀ ਕਰੋ ਅਨੁਭਵ, ਵਿਗਿਆਨ ਕਰਕੇ ਹੀ ਪੜ੍ਹਨਾ ਸੰਭਵ। ਵਿਗਿਆਨੀਆਂ ਤੋਂ ਮਤਲਬ ਵਿਗਿਆਨ। ਵਿਗਿਆਨ, ਗਿਆਨ, ਗਿਆਨ। ਵਿਗਿਆਨ ਤੋਂ ਮਤਲਬ ਵੱਧ ਸਿੱਖਿਆ ਤੋਂ ਹੁੰਦਾ ਗਿਆਨ। ਵਿਗਿਆਨ, ਗਿਆਨ, ਗਿਆਨ। ਧੰਨਵਾਦ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਸ਼ੁਭਪ੍ਰੀਤ ਕੌਰ ਹੈ। ਮੈਂ ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਦੁਆਰਾ ਲਿਖੀ ਗਈ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਰੁੱਖ। ਰੁੱਖ ਲਗਾਓ, ਰੁੱਖ ਲਗਾਓ, ਪ੍ਰਦੂਸ਼ਣ ਨੂੰ ਦੂਰ ਭਜਾਓ। ਰੁੱਖ ਲਗਾ ਰੁੱਖ ਲਗਾਓ, ਪ੍ਰਦੂਸ਼ਣ ਨੂੰ ਦੂਰ ਭਜਾਓ। ਲਾਲਚ ਵਿੱਚ ਆ ਕੇ ਨਾ ਵੱਢੋ ਰੁੱਖ, ਰੁੱਖਾਂ ਤੋਂ ਸਾਨੂੰ ਮਿਲਦੇ ਸੁੱਖ। ਰੁੱਖ ਸਾਨੂੰ ਫਲ ਦਿੰਦੇ ਨੇ, ਹਰੀ ਭਰੀ ਠੰਡੀ ਛਾਂ ਦਿੰਦੇ ਨੇ। ਰੁੱਖਾਂ ਨਾਲ ਰੱਖੋ ਪਿਆਰ, ਨਹੀਂ ਤਾਂ ਰੁੱਸ ਜਾਵੇਗੀ ਬਹਾਰ। ਪਿੱਪਲ ਨਿੰਮ ਲਗਾਓ ਬੋਹੜ, ਸਾਨੂੰ ਇਹਨਾਂ ਦੀ ਲੋੜ। ਰੁੱਖਾਂ ਬਿਨਾਂ ਨਾ ਰਹਿੰਦੀ ਧਰਤੀ, ਰੁੱਖਾਂ ਬਿਨਾਂ ਏ ਰੋਂਦੀ ਧਰਤੀ। ਰੁੱਖ ਲਗਾਓ, ਰੁੱਖ ਲਗਾਓ, ਪ੍ਰਦੂਸ਼ਣ ਨੂੰ ਦੂਰ ਭਜਾਓ। ਰੁੱਖ ਲਗਾਓ, ਰੁੱਖ ਲਗਾਓ, ਪ੍ਰਦੂਸ਼ਣ ਨੂੰ ਦੂਰ ਭਜਾਓ। ਧੰਨਵਾਦ।
ਮੇਰਾ ਨਾਮ ਸਾਹਿਬਪ੍ਰੀਤ ਸਿੰਘ ਹੈ। ਮੈਂ ਤੀਜੀ ਕਲਾਸ ਦਾ ਵਿਦਿਆਰਥੀ ਹਾਂ। ਮੇਰੇ ਸਕੂਲ ਦਾ ਨਾਮ ਸਰਕਾਰੀ ਪ੍ਰਾਇਮਰੀ ਸਕੂਲ ਸੰਦੋਆ ਹੈ। ਮੈਂ ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਲੈ ਕੇ ਹਾ ਹਾਜ਼ਰ ਹਾਂ, ਜਿਸ ਦਾ ਨਾਮ ਰੁੱਖ ਤੇ ਪੌਦੇ ਹੈ। ਰੁੱਖ ਤੇ ਪੌਦੇ ਧਰਤੀ ਉੱਤੇ ਪੜ੍ਹਦੇ ਊੜਾ ਆੜਾ, ਸਭਨਾਂ ਦੇ ਲਈ ਚੰਗਾ ਸੋਚਣ, ਨਾ ਕਿਸੇ ਦਾ ਮਾੜਾ। ਰੁੱਖ ਤੇ ਪੌਦੇ ਧਰਤੀ ਉੱਤੇ ਰੌਣਕ ਲਾਈ ਰੱਖਦੇ, ਇਹਨਾਂ ਉੱਤੇ ਫਲ ਲੱਗਦੇ ਨੇ, ਨਾਲੇ ਫੁੱਲ ਟਹਿਕਦੇ। ਰੁੱਖ ਤੇ ਪੌਦੇ ਧਰਤੀ ਉੱਤੇ ਸਭ ਨੂੰ ਪਿਆਰ ਪਰੋਸਣ, ਕੰਨਪੜੀ ਤੇ ਉਂਗਲੀ ਧਰ ਕੇ ਹਲਕਾ ਹਲਕਾ ਸੋਚਣ। ਰੁੱਖ ਤੇ ਪੌਦੇ ਧਰਤੀ ਉੱਤੇ ਮਹਿਕਾਂ ਵੰਡੀ ਜਾਂਦੇ, ਅਸੀਂ ਮਨੁੱਖ ਤਾਂ ਐਵੇਂ ਹੀ ਇੱਕ ਦੂਜੇ ਨੂੰ ਭੰਡੀ ਜਾਂਦੇ। ਰੁੱਖ ਤੇ ਪੌਦੇ ਧਰਤੀ ਉੱਤੇ ਵੰਡਦੇ ਨੇ ਤੰਦਰੁਸਤੀ, ਦੇਖ ਇਹਨਾਂ ਨੂੰ ਆਵੇ ਮਨ ਵਿੱਚ ਚੁਸਤੀ ਫੁਸਤੀ। ਇਹ ਧਰਤੀ ਦੇ ਵਾਸੀ ਲੋਕੋ, ਰੱਖੋ ਇਹਨਾਂ ਦਾ ਖਿਆਲ, ਜੇਕਰ ਧਰਤੀ ਤੇ ਜੀਵਨ ਹੈ ਤਾਂ ਉਹ ਹੈ ਇਹਨਾਂ ਨਾਲ। ਧੰਨਵਾਦ।
ਮੇਰਾ ਨਾਮ ਨਵਦੀਪ ਕੌਰ ਹੈ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਪੜ੍ਹਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਸਰ ਮੇਰੇ ਨੇ ਪੀਰੀਅਡ ਲਾਇਆ, ਪੇਪਰ ਤੋਂ ਪਹਿਲਾਂ ਸਮਝਾਇਆ, ਕਿੰਜ ਤੁਸੀਂ ਹੱਲ ਹੈ ਕਰਨਾ, ਖਾਲੀ ਥਾਵਾਂ ਕਿੰਜ ਹੈ ਭਰਨਾ, ਕਿੰਜ ਤੁਸੀਂ ਰੋਲ ਨੰਬਰ ਲਿਖਣਾ, ਅੱਜ ਤੁਸੀਂ ਇਹ ਸਭ ਕੁਝ ਸਿੱਖਣਾ। ਯੂਜ਼ ਨਹੀਂ ਕਰਨੀ ਕਾਲੀ ਪੈਨਸਲ, ਨਹੀਂ ਤਾਂ ਹੋ ਜੂ ਪੇਪਰ ਕੈਂਸਲ। ਫੱਟਾ ਪਾਣੀ ਨਾਲ ਲਿਆਉਣਾ, ਇੱਕ ਪਰੌਂਠਾ ਖਾ ਕੇ ਆਉਣਾ, ਨਹਾ ਧੋ ਕੇ ਸਭ ਨੇ ਆਉਣਾ ਭਾਈ, ਪੇਪਰ ਦੇਣਾ ਚਾਈ ਚਾਈ। ਬਹੁਤੇ ਸੁੰਦਰ ਅੱਖਰ ਪਾਉਣੇ, ਬਸਤੇ ਨਹੀਂ ਨੇ ਨਾਲ ਲਿਆਉਣੇ, ਸਾਰਾ ਪੇਪਰ ਕਰਕੇ ਜਾਣਾ, ਬਣਨਾ ਬਾਲਕ ਬੀਬਾ ਰਾਣਾ, ਪਹਿਲੇ ਨੰਬਰ ਉਹ ਆਉਣਾ ਹੈ, ਮਾਂ ਪਿਓ ਦਾ ਨਾਂ ਚਮਕਾਉਣਾ ਹੈ। ਸ਼ਾਬਾਸ਼ੀ ਲੈਣੀ ਸਰ ਦੇ ਕੋਲੋਂ, ਲੰਘਦੇ ਨੇ ਜੋ ਘਰ ਦੇ ਕੋਲੋਂ। ਅਸੀਂ ਸੰਦੋਹਾ ਸਕੂਲ ਦੇ ਬੱਚੇ, ਨੰਨੇ ਮੁੰਨੇ ਦਿਲ ਦੇ ਸੱਚੇ।
ਮੇਰਾ ਨਾਮ ਗੁਰਨੂਰ ਕੌਰ ਹੈ। ਮੈਂ ਪੰਜਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੇ ਸਕੂਲ ਦਾ ਨਾਮ ਸਰਕਾਰੀ ਪ੍ਰਾਇਮਰੀ ਸਕੂਲ ਸੰਦੋਹਾ ਹੈ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਪਾਣੀ। ਪਾਣੀ ਨਾ ਬੇਕਾਰ ਵਹਾਈਏ, ਇਸ ਦੀ ਪੂਰੀ ਕੀਮਤ ਪਾਈਏ। ਕੀ ਬੰਦੇ ਤੇ ਕੀ ਜਾਨਵਰ, ਰਹੇ ਸਦਾ ਇਸ 'ਤੇ ਨਿਰਭਰ। ਅੱਜ ਪਾਣੀ ਦਾ ਬੜਾ ਮਹੱਤਵ, ਨਾ ਸਮਝਾਂ ਨੂੰ ਆਪਾਂ ਸਮਝਾਈਏ। ਪਾਣੀ ਨਾ ਬੇਕਾਰ ਵਹਾਈਏ। ਪਾਣੀ ਬਹੁਤ ਵਡਮੁੱਲਾ ਸਰਮਾਇਆ, ਕੁਦਰਤ ਸਾਡੀ ਝੋਲੀ ਪਾਇਆ। ਜੇਕਰ ਸੰਜਮ ਨਾਲ ਵਰਤੀਏ, ਇਸ ਦੀ ਕਿੱਲਤ ਤੋਂ ਬਚ ਜਾਈਏ। ਪਾਣੀ ਨਾ ਬੇਕਾਰ ਵਹਾਈਏ। ਸਾਇੰਸਦਾਨ ਅੱਜ ਦੇਣ ਦੁਹਾਈ, ਪਾਣੀ ਤਾਈਂ ਸੰਭਾਲੋ ਭਾਈ। ਮੀਡੀਆ ਵੀ ਇਹੋ ਸਮਝਾਵੇ, ਐਵੇਂ ਨਾ ਕਿਸੇ ਗੱਲ ਨੂੰ ਹਾਸੇ ਪਾਈਏ। ਪਾਣੀ ਨਾ ਬੇਕਾਰ ਵਹਾਈਏ। ਲੰਘ ਗਿਆ ਜੇ ਸਿਰ ਤੋਂ ਪਾਣੀ, ਉਲਝੀ ਤਾਣੀ ਲੋਟ ਨਾ ਆਣੀ। ਅਗਲੀ ਪੀੜ੍ਹੀ ਅੱਗੇ ਕਿਤੇ ਪਾਣੀ ਪਾਣੀ ਨਾ ਹੋ ਜਾਈਏ। ਪਾਣੀ ਨਾ ਬੇਕਾਰ ਵਹਾਈਏ, ਇਸ ਦੀ ਪੂਰੀ ਕੀਮਤ ਪਾਈਏ। ਧੰਨਵਾਦ।
ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਪਰੀ ਕੌਰ, ਸੱਤਵੀਂ ਬੀ ਜਮਾਤ ਦੀ ਵਿਦਿਆਰਥਣ। ਮੇਰੇ ਸਕੂਲ ਦਾ ਨਾਮ ਸਰਕਾਰੀ senior secondary smart school Tungwali ਹੈ। ਮੇਰੇ ਗਾਈਡ ਟੀਚਰ ਦਮਨਜੀਤ ਕੌਰ ਮੈਮ ਹਨ। ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਵੱਲੋਂ ਲਿਖੀ ਹੋਈ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਮੇਰੀ ਕਵਿਤਾ ਦਾ ਸਿਰਲੇਖ ਹੈ ਮਾਂ। ਮੇਰੀ ਮਾਂ ਦੁਨੀਆ ਦੀ ਸਭ ਤੋਂ ਪਿਆਰੀ ਮਾਂ, ਮੇਰੀ ਮਾਂ ਦੁਨੀਆ ਦੀ ਸਭ ਤੋਂ ਵੱਖਰੀ ਮਾਂ। ਕਦੇ ਡਾਂਟ ਦਿੰਦੀ, ਕਦੇ ਡਾਂਟ ਦਿੰਦੀ, ਕਦੇ ਮਾਰ ਦਿੰਦੀ, ਪਰ ਅੱਖਾਂ 'ਚ ਕਦੇ ਹੰਝੂ ਆਉਣ ਨਾ ਦਿੰਦੀ, ਪਰ ਅੱਖਾਂ 'ਚ ਕਦੇ ਹੰਝੂ ਆਉਣ ਨਾ ਦਿੰਦੀ। ਇਹ ਹੈ ਮੇਰੀ ਪਿਆਰੀ ਮਾਂ। ਆਪ ਚਾਹੇ ਮਾਰੇ, ਆਪ ਚਾਹੇ ਮਾਰੇ, ਚਾਹੇ ਕੁੱਟੇ, ਪਰ ਦੂਜਿਆਂ ਨੂੰ ਕੁਝ ਕਹਿਣ ਨਾ ਦਿੰਦੀ, ਪਰ ਦੂਜਿਆਂ ਨੂੰ ਕੁਝ ਕਹਿਣ ਨਾ ਦਿੰਦੀ। ਇਹ ਹੈ ਮੇਰੀ ਪਿਆਰੀ ਮਾਂ। ਚੰਗੀਆਂ ਗੱਲਾਂ ਵੀ ਮਾਂ ਹੀ ਸਿਖਾਉਂਦੀ ਹੈ, ਚੰਗੀਆਂ ਗੱਲਾਂ ਵੀ ਮਾਂ ਹੀ ਸਿਖਾਉਂਦੀ ਹੈ, ਚੰਗੇ ਅਤੇ ਬੁਰੇ ਦਾ ਫਰਕ ਵੀ ਸਿਖਾਉਂਦੀ ਹੈ। ਵੱਡਿਆਂ ਦਾ ਸਤਿਕਾਰ ਕਰੋ, ਵੱਡਿਆਂ ਦਾ ਸਤਿਕਾਰ ਕਰੋ, ਛੋਟਿਆਂ ਨਾਲ ਪਿਆਰ ਕਰੋ, ਇਹ ਵੀ ਦੱਸਦੀ। ਇਹ ਹੈ ਮੇਰੀ ਪਿਆਰੀ ਮਾਂ, ਇਹ ਹੈ ਮੇਰੀ ਪਿਆਰੀ ਮਾਂ, ਦੁਨੀਆ ਦੀ ਅਨੋਖੀ ਮਾਂ, ਦੁਨੀਆ ਦੀ ਅਨੋਖੀ ਮਾਂ। ਧੰਨਵਾਦ।
ਮੈਂ ਮਨਜੀਤ ਕੌਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤੁੰਗਵਾਲੀ ਦੀ ਵਿਦਿਆਰਥਣ ਹਾਂ। ਮੇਰੇ ਗਾਈਡ ਅਧਿਆਪਕ ਦਮਨਜੀਤ ਕੌਰ ਮੈਮ ਹਨ। ਹੁਣ ਮੈਂ ਤੁਹਾਡੇ ਸਾਹਮਣੇ ਆਪਣੇ ਖੁਦ ਦੁਆਰਾ ਲਿਖੀ ਗਈ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਸਮੇਂ ਦੀ ਕਦਰ ਕਰੋ। ਸਮਾਂ ਬੜਾ ਅਨਮੋਲ ਹੈ, ਸਮੇਂ ਦੀ ਕਦਰ ਕਰੋਗੇ ਤਾਂ ਹੀ ਤਾਂ ਫਿਰ ਜ਼ਿੰਦਗੀ ਵਿੱਚ ਅੱਗੇ ਜਾ ਪਾਓਗੇ। ਜੇ ਜ਼ਿੰਦਗੀ ਵਿੱਚ ਸਫਲ ਹੋਣਾ, ਫਿਰ ਸਮੇਂ ਦੀ ਕਦਰ ਕਰਨਾ ਸਿੱਖੋ। ਸਮਾਂ ਬੜਾ ਅਨਮੋਲ ਹੈ, ਸਮੇਂ ਦੀ ਕਦਰ ਕਰਨਾ ਸਿੱਖੋ, ਸਮੇਂ ਦੀ ਕਦਰ ਕਰਨਾ ਸਿੱਖੋ। ਸਮਾਂ ਹੈ ਮਿਹਨਤ ਦੀ ਕੁੰਜੀ, ਜੇ ਸਭ ਕੰਮ ਸਮੇਂ ਸਿਰ ਕਰੋਗੇ ਤਾਂ ਹੀ ਤਾਂ ਫਿਰ ਇੱਕ ਚੰਗਾ ਇਨਸਾਨ ਕਹਾਓਗੇ। ਸਮਾਂ ਬੜਾ ਅਨਮੋਲ ਹੈ, ਸਮੇਂ ਦੀ ਕਦਰ ਕਰਨਾ ਸਿੱਖੋ, ਸਮੇਂ ਦੀ ਕਦਰ ਕਰਨਾ ਸਿੱਖੋ। ਜੇ ਆਪਣੀ ਮੰਜ਼ਿਲ ਤੱਕ ਪਹੁੰਚਣਾ ਹੈ ਤਾਂ ਸਮੇਂ ਨੂੰ ਇੰਜ ਨਾ ਗਵਾਓ। ਸਮਾਂ ਬੜਾ ਕੀਮਤੀ ਹੈ, ਸਮਾਂ ਬੜਾ ਅਨਮੋਲ ਹੈ, ਸਮੇਂ ਦੀ ਕਦਰ ਕਰਨਾ ਸਿੱਖੋ, ਸਮੇਂ ਦੀ ਕਦਰ ਕਰਨਾ ਸਿੱਖੋ। ਧੰਨਵਾਦ।
ਮੇਰੇ ਵੱਲੋਂ ਆਪ ਸਭ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਸਨੀਤ ਕੌਰ ਹੈ। ਮੇਰੇ ਸਕੂਲ ਦਾ ਨਾਮ ਸਰਕਾਰੀ ਕੰਨਿਆ ਹਾਈ ਸਕੂਲ ਭੁੱਚੋ ਮੰਡੀ ਬਠਿੰਡਾ ਹੈ। ਅੱਜ ਮੈਂ ਤੁਹਾਡੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਜੀ ਕਰੇ। ਮੇਰੇ ਗਾਈਡ ਅਧਿਆਪਕ ਦਾ ਨਾਮ ਸ਼੍ਰੀਮਤੀ ਰਣਜੀਤ ਕੌਰ ਹੈ। ਜੀ ਕਰੇ ਪੰਛੀ ਬਣ ਜਾਵਾਂ, ਅਸਮਾਨ ਦੇ ਵਿੱਚ ਉਡਾਰੀਆਂ ਲਾਵਾਂ। ਜੀ ਕਰੇ ਪੰਛੀ ਬਣ ਜਾਵਾਂ, ਅਸਮਾਨ ਦੇ ਵਿੱਚ ਉਡਾਰੀਆਂ ਲਾਵਾਂ। ਜੀ ਕਰੇ ਪੁਲਿਸ ਬਣ ਜਾਵਾਂ, ਚੋਰਾਂ ਨੂੰ ਮੈਂ ਸਬਕ ਸਿਖਾਵਾਂ। ਜੀ ਕਰੇ ਪੁਲਿਸ ਬਣ ਜਾਵਾਂ, ਚੋਰਾਂ ਨੂੰ ਮੈਂ ਸਬਕ ਸਿਖਾਵਾਂ। ਜੀ ਕਰੇ ਮੋਰ ਬਣ ਜਾਵਾਂ, ਮੀਂਹ ਆਉਣ ਤੇ ਪੈਲਾਂ ਪਾਵਾਂ। ਜੀ ਕਰੇ ਮੋਰ ਬਣ ਜਾਵਾਂ, ਮੀਂਹ ਆਉਣ ਤੇ ਪੈਲਾਂ ਪਾਵਾਂ। ਜੀ ਕਰੇ ਅਧਿਆਪਕ ਬਣ ਜਾਵਾਂ, ਬੱਚਿਆਂ ਨੂੰ ਮੈਂ ਖੂਬ ਪੜ੍ਹਾਵਾਂ, ਬੱਚਿਆਂ ਨੂੰ ਮੈਂ ਖੂਬ ਪੜ੍ਹਾਵਾਂ। ਜੀ ਕਰੇ ਡਾਕਟਰ ਬਣ ਜਾਵਾਂ, ਮਰੀਜ਼ਾਂ ਦਾ ਮੈਂ ਇਲਾਜ ਕਰਾਵਾਂ। ਜੀ ਕਰੇ ਡਾਕਟਰ ਬਣ ਜਾਵਾਂ, ਮਰੀਜ਼ਾਂ ਦਾ ਮੈਂ ਇਲਾਜ ਕਰਾਵਾਂ। ਜੀ ਕਰੇ ਪਾਣੀ ਬਣ ਜਾਵਾਂ, ਜੀ ਕਰੇ ਪਾਣੀ ਬਣ ਜਾਵਾਂ, ਪਿਆਸਿਆਂ ਦੀ ਮੈਂ ਪਿਆਸ ਬੁਝਾਵਾਂ। ਜੀ ਕਰੇ ਪਾਣੀ ਬਣ ਜਾਵਾਂ, ਪਿਆਸਿਆਂ ਦੀ ਮੈਂ ਪਿਆਸ ਬੁਝਾਵਾਂ। ਜੀ ਕਰੇ ਬੱਦਲ ਬਣ ਜਾਵਾਂ, ਸੁੱਕੀਆਂ ਥਾਵਾਂ ਤੇ ਮੀਂਹ ਬਰਸਾਵਾਂ। ਜੀ ਕਰੇ ਬੱਦਲ ਬਣ ਜਾਵਾਂ, ਸੁੱਕੀਆਂ ਥਾਵਾਂ ਤੇ ਮੀਂਹ ਬਰਸਾਵਾਂ। ਜੀ ਕਰੇ ਪੁਸਤਕ ਬਣ ਜਾਵਾਂ, ਸਭ ਨੂੰ ਚੰਗੀਆਂ ਗੱਲਾਂ ਸਿਖਾਵਾਂ। ਜੀ ਕਰੇ ਪੁਸਤਕ ਬਣ ਜਾਵਾਂ, ਸਭ ਨੂੰ ਚੰਗੀਆਂ ਗੱਲਾਂ ਸਿਖਾਵਾਂ। ਜੀ ਕਰੇ ਕਿਤਾਬ ਬਣ ਜਾਵਾਂ, ਜੀ ਕਰੇ ਕਿਤਾਬ ਬਣ ਜਾਵਾਂ, ਜੀ ਕਰੇ ਕਿਤਾਬ ਬਣ ਜਾਵਾਂ, ਸਭ ਨੂੰ ਸਿੱਖਿਆ ਦਾ ਪਾਠ ਪੜ੍ਹਾਵਾਂ, ਸਭ ਨੂੰ ਸਿੱਖਿਆ ਦਾ ਪਾਠ ਪੜ੍ਹਾਵਾਂ। ਜੀ ਕਰੇ ਫੌਜੀ ਬਣ ਜਾਵਾਂ, ਜੀ ਕਰੇ ਫੌਜੀ ਬਣ ਜਾਵਾਂ, ਲੜਦੇ ਲੜਦੇ ਸ਼ਹੀਦ ਹੋ ਜਾਵਾਂ। ਧੰਨਵਾਦ।
ਮੇਰੇ ਵੱਲੋਂ ਆਪ ਸਭ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸ਼ਗਨਦੀਪ ਕੌਰ ਹੈ। ਮੈਂ ਸੱਤਵੀਂ ਏ ਜਮਾਤ ਦੀ ਵਿਦਿਆਰਥਣ ਹਾਂ। ਮੇਰੇ ਸਕੂਲ ਦਾ ਨਾਮ ਸਰਕਾਰੀ ਕੰਨਿਆ ਹਾਈ ਸਕੂਲ ਭੁੱਚੋ ਮੰਡੀ ਹੈ। ਮੈਂ ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਗੁਰੂ।
ਮੇਰੀ ਮਾਂ ਮੇਰਾ ਪਹਿਲਾ ਗੁਰੂ, ਮੇਰੀ ਮਾਂ ਮੇਰਾ ਪਹਿਲਾ ਗੁਰੂ, ਜਿਸਨੇ ਮੈਨੂੰ ਜਨਮ ਦਿੱਤਾ, ਜਿਸਨੇ ਮੈਨੂੰ ਜਨਮ ਦਿੱਤਾ, ਸੁੰਦਰ ਇਹ ਸੰਸਾਰ ਦਿਖਾਇਆ, ਸੁੰਦਰ ਇਹ ਸੰਸਾਰ ਦਿਖਾਇਆ। ਗੁਰੂ ਪਿਤਾ ਦੀ ਮੈਂ ਸ਼ੁਕਰਗੁਜ਼ਾਰ ਹਾਂ, ਕਰ ਮਿਹਨਤ ਹਰ ਸ਼ੌਂਕ ਮੇਰਾ ਜਿਸਨੇ ਪੁਗਾਇਆ, ਖੂਬ ਮੈਨੂੰ ਲਾਡ ਲਡਾਇਆ, ਦੁਨੀਆ ਦੀ ਹਰ ਚੀਜ਼ ਮੇਰੇ ਕਦਮਾਂ 'ਚ ਲਿਆਇਆ, ਮੈਨੂੰ ਮੇਰੀ ਮੰਜ਼ਿਲ ਤੇ ਪਾਇਆ, ਹੋਰ ਕੋਈ ਨਹੀਂ ਉਹ ਮੇਰਾ ਅਧਿਆਪਕ ਕਹਿਲਾਇਆ, ਉਹ ਮੇਰਾ ਅਧਿਆਪਕ ਕਹਿਲਾਇਆ। ਧੰਨਵਾਦ।
ਮੇਰੇ ਵੱਲੋਂ ਆਪ ਸਭ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਗੁਰਸ਼ਾਂਤਵੀਰ ਕੌਰ ਹੈ। ਮੈਂ ਸੱਤਵੀਂ ਏ ਜਮਾਤ ਦੀ ਵਿਦਿਆਰਥਣ ਹਾਂ। ਮੇਰੇ ਸਕੂਲ ਦਾ ਨਾਮ ਸਰਕਾਰੀ ਕੰਨਿਆ ਹਾਈ ਸਕੂਲ ਹੈ। ਗਾਈਡ ਅਧਿਆਪਕ ਦਾ ਨਾਮ ਸ਼੍ਰੀਮਤੀ ਰਣਜੀਤ ਕੌਰ ਹੈ। ਮੈਂ ਆਪ ਜੀ ਦੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਪਿਆਰ। ਆਓ ਸਾਰੇ ਲੋਕਾਂ ਨੂੰ ਪਿਆਰ ਕਰੀਏ, ਦਿਲਾਂ ਵਿੱਚ ਕਦੇ ਨਾ ਨਫ਼ਰਤ ਭਰੀਏ। ਸਾਰੇ ਹੀ ਨੇ ਆਪਣੇ ਕੋ ਬੇਗਾਨਾ ਕੋਈ ਨਾ, ਪਿਆਰ ਜਿਹਾ ਜੱਗ ਤੇ ਤਰਾਨਾ ਕੋਈ ਨਾ, ਪਿਆਰ ਜਿਹਾ ਜੱਗ ਤੇ ਤਰਾਨਾ ਕੋਈ ਨਾ। ਸੁੱਚੇ ਸੁੱਚੇ ਦਿਲਾਂ ਦਾ ਵਿਚਾਰ ਰੱਖੀਏ, ਸੱਚੇ ਸੱਚੇ ਦਿਲਾਂ ਦੇ ਵਿਚਾਰ ਰੱਖੀਏ, ਦਿਲਾਂ ਵਿੱਚ ਕਦੇ ਨਾ ਹੰਕਾਰ ਰੱਖੀਏ, ਦਿਲਾਂ ਵਿੱਚ ਕਦੇ ਨਾ ਹੰਕਾਰ ਰੱਖੀਏ। ਵੰਡੀਆਂ ਦਿਲਾਂ 'ਚ ਕਦੇ ਆਉਣ ਦਈਏ ਨਾ, ਵੰਡੀਆਂ ਦਿਲਾਂ 'ਚ ਕਦੇ ਆਉਣ ਦਈਏ ਨਾ। ਝਗੜਾ ਕਿਸੇ ਨੂੰ ਕਦੇ ਪਾਉਣ ਦਈਏ ਨਾ, ਝਗੜਾ ਕਦੇ ਕਿਸੇ ਨੂੰ ਪਾਉਣ ਦਈਏ ਨਾ। ਲੋਕਾਂ ਵਿੱਚ ਰਹੀਏ ਸਦਾ ਪਿਆਰ ਵੰਡਦੇ, ਲੋਕਾਂ ਵਿੱਚ ਰਹੀਏ ਸਦਾ ਪਿਆਰ ਵੰਡਦੇ। ਚੰਗੇ ਲੱਗਦੇ ਨਹੀਂ ਜਿਹੜੇ ਦੂਜਿਆਂ ਨੂੰ ਭੰਡਦੇ, ਚੰਗੇ ਲੱਗਦੇ ਨਹੀਂ ਜਿਹੜੇ ਦੂਜਿਆਂ ਨੂੰ ਭੰਡਦੇ। ਛੋਟੇ ਵੱਡਿਆਂ ਦਾ ਸਤਿਕਾਰ ਕਰੀਏ, ਛੋਟੇ ਵੱਡਿਆਂ ਦਾ ਸਤਿਕਾਰ ਕਰੀਏ। ਜਿੰਨਾ ਹੋਵੇ ਦੁਨੀਆ ਤੇ ਪਿਆਰ ਵੰਡੀਏ, ਜਿੰਨਾ ਹੋਵੇ ਦੁਨੀਆ ਤੇ ਪਿਆਰ ਵੰਡੀਏ। ਧੰਨਵਾਦ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਤਕਦੀਰ ਕੌਰ ਹੈ। ਮੈਂ ਤੁਹਾਡੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਨਿੱਕਾ ਬਾਲ। ਨਿੱਕਾ ਜਿਹਾ ਬਾਲ ਹਾਂ, ਅਮੜੀ ਦਾ ਲਾਲ ਹਾਂ, ਹੱਸਦਾ ਹਸਾਉਂਦਾ ਹਾਂ, ਤੁਰਦਾ ਮਸਤ ਚਾਲ ਹਾਂ। ਨਿੱਕੇ ਨਿੱਕੇ ਹੱਥ ਮੇਰੇ, ਨਿੱਕੇ ਨਿੱਕੇ ਪੈਰ, ਹੱਥਾਂ ਨਾਲ ਕੰਮ ਕਰਾਂ, ਪੈਰਾਂ ਨਾਲ ਸੈਰ। ਨਿੱਕਾ ਜਿਹਾ ਬਾਲ ਹਾਂ, ਅਮੜੀ ਦਾ ਲਾਲ ਹਾਂ, ਹੱਸਦਾ ਹਸਾਉਂਦਾ ਹਾਂ, ਤੁਰਦਾ ਮਸਤ ਚਾਲ ਹਾਂ। ਮੰਮੀ ਜੀ ਨਾਲ ਘਰ ਦਾ ਕੰਮ ਮੈਂ ਕਰਾਵਾਂ, ਪਾਪਾ ਜੀ ਦੇ ਨਾਲ ਜਾਵਾਂ ਘੁੰਮਣ ਬਾਜ਼ਾਰ। ਨਿੱਕਾ ਜਿਹਾ ਬਾਲ ਹਾਂ, ਅਮੜੀ ਦਾ ਲਾਲ ਹਾਂ, ਹੱਸਦਾ ਹਸਾਉਂਦਾ ਹਾਂ, ਤੁਰਦਾ ਮਸਤ ਚਾਲ ਹਾਂ। ਦਾਦੀ ਜੀ ਵੀ ਕਹਾਣੀਆਂ ਤੇ ਸਾਖੀਆਂ ਸੁਣਾਉਂਦੇ, ਦਾਦਾ ਜੀ ਵੀ ਚੰਗੇ ਕੰਮ ਕਰਨੇ ਸਿਖਾਉਂਦੇ। ਨਿੱਕਾ ਜਿਹਾ ਬਾਲ ਹਾਂ, ਅਮੜੀ ਦਾ ਲਾਲ ਹਾਂ, ਹੱਸਦਾ ਹਸਾਉਂਦਾ ਹਾਂ, ਤੁਰਦਾ ਮਸਤ ਚਾਲ ਹਾਂ। ਧੰਨਵਾਦ।
ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸ਼ਗਨਦੀਪ ਕੌਰ ਹੈ। ਮੈਂ ਅੱਠਵੀਂ ਕਲਾਸ ਵਿੱਚ ਪੜ੍ਹਦੀ ਹਾਂ। ਮੇਰੀ ਕਵਿਤਾ ਦਾ ਨਾਮ ਹੈ ਸਕੂਲ। ਤੜਕੇ ਉੱਠਣ ਨੂੰ ਚਿੱਤ ਨਹੀਂ ਕਰਦਾ, ਨੀਂਦ ਨੇ ਪਾਏ ਘੇਰੇ, ਚੜ੍ਹਿਆ ਸੂਰਜ ਚਮਕਣ ਕਿਰਨਾਂ, ਰੌਣਕ ਚਾਰ ਚੁਫੇਰੇ। ਮੰਮੀ ਮੈਨੂੰ ਵਾਜਾਂ ਮਾਰੇ, ਉੱਠ ਲਾਡਲੇ ਮੇਰੇ। ਘੰਟੀ ਸਕੂਲ ਦੀ ਵੱਜੀ, ਸਾਥੀ ਉਡੀਕਣ ਤੇਰੇ। ਘੰਟੀ ਸਕੂਲ ਦੀ ਵੱਜੀ, ਸਾਥੀ ਉਡੀਕਣ ਤੇਰੇ। ਧੰਨਵਾਦ।
ਮੇਰਾ ਨਾਮ ਪਰਨੀਤ ਕੌਰ ਹੈ। ਮੈਂ ਪੰਜਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੀ ਕਵਿਤਾ ਦਾ ਨਾਮ ਹੈ ਮਾਂ। ਮੇਰੀ ਮਾਂ ਬੜੀ ਪਿਆਰੀ, ਉਹਦੀ ਹਰ ਗੱਲ ਬੜੀ ਨਿਆਰੀ। ਘਰ ਦੀ ਸਾਂਭ ਸੰਭਾਲ ਉਹ ਕਰਦੀ, ਸਾਡਾ ਸਭ ਦਾ ਖਿਆਲ ਉਹ ਕਰਦੀ, ਸਾਡੀ ਹਰ ਲੋੜ ਦਾ ਧਿਆਨ ਉਹ ਕਰਦੀ, ਸੁੱਤਿਆਂ ਨੂੰ ਵੀ ਪਿਆਰ ਉਹ ਕਰਦੀ। ਰੱਬ ਉਹਦੀਆਂ ਮੁਰਾਦਾਂ ਨੂੰ ਭਾਗ ਲਾਵੇ, ਲੰਮੀਆਂ ਲੰਮੀਆਂ ਉਮਰਾਂ ਉਹ ਹੰਢਾਵੇ। ਮੇਰੀ ਮਾਂ ਬੜੀ ਪਿਆਰੀ, ਮੇਰੀ ਮਾਂ ਬੜੀ ਪਿਆਰੀ, ਉਹਦੀ ਹਰ ਗੱਲ ਬੜੀ ਨਿਆਰੀ। ਧੰਨਵਾਦ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਸਿਮਰਨ ਕੌਰ ਹੈ। ਮੈਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਬੁਰਜ ਮਾਨਸਾ ਵਿਖੇ ਪੜ੍ਹਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਹਰੀ ਦੀਵਾਲੀ। ਸਾਥੀਓ ਆ ਰਹੀ ਦੀਵਾਲੀ, ਸਾਥੀਓ ਆ ਰਹੀ ਦੀਵਾਲੀ, ਮੰਮੀ ਨੂੰ ਸਫਾਈ ਦੀ ਕਾਹਲੀ, ਮੈਂ ਵੀ ਕਰਨੀ ਇੱਕ ਗੱਲ, ਮੈਂ ਵੀ ਕਰਨੀ ਇੱਕ ਗੱਲ, ਪ੍ਰਦੂਸ਼ਣ ਦਾ ਕਰੀਏ ਹੱਲ। ਐਤਕੀ ਪਟਾਕੇ ਨਹੀਂ ਲਿਆਉਣੇ, ਐਤਕੀ ਪਟਾਕੇ ਨਹੀਂ ਲਿਆਉਣੇ, ਪੈਸੇ ਧੂੰਏਂ ਵਿੱਚ ਨਹੀਂ ਉਡਾਉਣੇ। ਮੈਂ ਤਾਂ ਇੱਕ ਪੌਦਾ ਲਗਾਵਾਂਗੀ, ਮੈਂ ਤਾਂ ਇੱਕ ਪੌਦਾ ਲਗਾਵਾਂਗੀ, ਹਰੀ ਦੀਵਾਲੀ ਮਨਾਵਾਂਗੀ, ਹਰੀ ਦੀਵਾਲੀ ਮਨਾਵਾਂਗੀ। ਧੰਨਵਾਦ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਪ੍ਰਿਯੰਕਾ ਹੈ। ਮੈਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਬੁਰਜ ਮਾਨਸਾ ਵਿਖੇ ਪੜ੍ਹਦੀ ਹਾਂ। ਮੈਂ ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਨਿੱਕੇ ਨਿੱਕੇ ਕਦਮ। ਨਿੱਕੇ ਨਿੱਕੇ ਕਦਮਾਂ ਨਾਲ ਮੰਜ਼ਲਾਂ ਵੱਡੀਆਂ ਪਾਵਾਂਗੇ, ਆਲਸ ਨੂੰ ਤਿਆਗ ਕੇ ਮਿਹਨਤ ਦਾ ਸੂਰਜ ਚੜ੍ਹਾਵਾਂਗੇ। ਮਾਂ ਬਾਪ ਨੇ ਦੇਖੇ ਜੋ ਸੁਪਨੇ ਸਾਡੇ ਲਈ, ਉਹਨਾਂ ਨੂੰ ਪੂਰਾ ਕਰ ਹੀ ਖੁਦ ਨੂੰ ਦਮ ਦਵਾਵਾਂਗੇ। ਸੱਚ ਦੀ ਪੌੜੀ ਤੇ ਚੜ੍ਹ ਕੇ ਅੱਗੇ ਵੱਧ ਕੇ ਝੂਠ ਨੂੰ ਜੜ੍ਹ ਤੋਂ ਮਾਰ ਮੁਕਾਵਾਂਗੇ। ਮਾਸੂਮ ਜਿਹੇ ਨੇ ਚਿਹਰੇ ਸਾਡੇ, ਭੋਲੀਆਂ ਗੱਲਾਂ ਨਾਲ ਹਰ ਪਾਸੇ ਪਿਆਰ ਵਰਸਾਵਾਂਗੇ। ਵੱਡਿਆਂ ਦਾ ਸਤਿਕਾਰ ਕਰਨਾ ਫਰਜ਼ ਹੈ ਸਾਡਾ, ਰਲ ਮਿਲ ਕੇ ਰਹਿਣ ਦਾ ਨਾਅਰਾ ਲਵਾਵਾਂਗੇ। ਧੰਨਵਾਦ।
ਮੇਰਾ ਨਾਮ ਹਰਨੂਰ ਕੌਰ ਹੈ। ਮੈਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਆਦਮਪੁਰਾ ਵਿੱਚ ਪੜ੍ਹਦੀ ਹਾਂ। ਮੇਰੀ ਕਵਿਤਾ ਦਾ ਨਾਮ ਹੈ ਪੰਜਾਬ ਦਿਵਸ। ਸੋਨੇ ਦੀ ਏ ਮੁੰਦਰੀ ਚ ਨਾਗ ਕੋਹੀ ਨੂਰ ਏ, ਸੋਨੇ ਦੀ ਏ ਮੁੰਦਰੀ ਚ ਨਾਗ ਕੋਹੀ ਨੂਰ ਏ, ਦੁਨੀਆ ਦੇ ਵਿੱਚ ਏ ਬੜਾ ਮਸ਼ਹੂਰ ਏ। ਅੱਜ ਖੋਲਾਂਗਾ ਮੈਂ, ਅੱਜ ਖੋਲਾਂਗਾ ਮੈਂ ਭੇਦ ਇਸ ਦੇ ਹੱਸਦਾ। ਮੇਰਾ ਰੰਗਲਾ ਪੰਜਾਬ ਰਹੇ ਜੁਗ ਜੁਗ ਵਸਦਾ, ਰੰਗਲਾ ਪੰਜਾਬ ਰਹੇ ਜੁਗ ਜੁਗ ਵਸਦਾ। ਖੁਸ਼ੀਆਂ ਦੇ ਖੁਸ਼ੀਆਂ ਦੇ ਖੁਸ਼ੀਆਂ ਦੇ ਮੇਲੇ ਇੱਥੇ ਰਹਿਣ ਲੱਗਦੇ, ਸੋਹਣੇ ਤੇ ਸੁਨੱਖੇ ਮੁੰਡੇ ਮਾਣ ਜੱਗ ਦੇ, ਸੋਹਣੇ ਤੇ ਸੁਨੱਖੇ ਮੁੰਡੇ ਮਾਣ ਜੱਗ ਦੇ। ਧੰਨ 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 ਗਿੱਧੇ ਚੋਂ ਕਰਾਉਣ ਨੱਡੀਆਂ, ਪਿੰਡਾਂ ਵਿੱਚ ਮੁੰਡੇ ਖੇਡਦੇ ਕਬੱਡੀਆਂ, ਪਿੰਡਾਂ ਵਿੱਚ ਮੁੰਡੇ ਖੇਡਦੇ ਕਬੱਡੀਆਂ। ਵੰਡੇ ਖੁਸ਼ੀਆਂ ਵੰਡੇ ਖੁਸ਼ੀਆਂ ਤੇ ਆਪ ਰਹੇ ਹੱਸਦਾ। ਮੇਰਾ ਰੰਗਲਾ ਮੇਰਾ ਰੰਗਲਾ ਪੰਜਾਬ ਰਹੇ ਜੁਗ ਜੁਗ ਵਸਦਾ, ਰੰਗਲਾ ਪੰਜਾਬ ਰਹੇ ਜੁਗ ਜੁਗ ਵਸਦਾ। ਧੰਨਵਾਦ।
ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੈਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਆਦਮਪੁਰਾ ਵਿੱਚ ਪੜ੍ਹਦੀ ਹਾਂ। ਮੈਂ ਤੁਹਾਡੇ ਸਾਹਮਣੇ ਆਪਣੀ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਮੇਰੀ ਕਵਿਤਾ ਦਾ ਨਾਮ ਹੈ ਮੇਰਾ ਪਿਆਰਾ ਦੇਸ਼। ਸਭ ਤੋਂ ਪਿਆਰਾ ਮੇਰਾ ਦੇਸ਼, ਸਭ ਤੋਂ ਨਿਆਰਾ ਮੇਰਾ ਦੇਸ਼, ਦੁਨੀਆ ਜਿਸ ਤੇ ਮਾਣ ਕਰੇ, ਇਹ ਹੈ ਮੇਰਾ ਪਿਆਰਾ ਦੇਸ਼। ਸੋਨਾ ਚਾਂਦੀ ਇਸ ਦੀ ਰੇਤ, ਸੁੰਦਰ ਪਿਆਰਾ ਮੇਰਾ ਦੇਸ਼। ਨਦੀਆਂ ਦੇ ਵਿੱਚ ਅਦਭੁਤ ਪਿਆਰ, ਫੁੱਲਾਂ ਵਿੱਚ ਹੈ ਮਹਿਕ ਬਹਾਰ, ਖੇਤਾਂ ਵਿੱਚ ਹੈ ਹਰਿਆਲੀ, ਗੀਤ ਖੁਸ਼ੀ ਤੇ ਗਾਵਨ ਹਾਲੀ। ਇਸ ਦੀ ਧਰਤੀ ਸਭ ਨੂੰ ਪਿਆਰੀ, ਇਹ ਹੈ ਫੁੱਲਾਂ ਦੀ ਕਿਆਰੀ। ਸਭ ਤੋਂ ਪਿਆਰਾ ਮੇਰਾ ਦੇਸ਼, ਸਭ ਤੋਂ ਨਿਆਰਾ ਮੇਰਾ ਦੇਸ਼। ਧੰਨਵਾਦ।
ਮੇਰਾ ਨਾਮ ਅਰਸ਼ਦੀਪ ਕੌਰ ਹੈ। ਮੈਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਆਦਮਪੁਰਾ ਵਿੱਚ ਪੜ੍ਹਦੀ ਹਾਂ। ਮੈਂ ਅੱਜ ਤੁਹਾਡੇ ਸਾਹਮਣੇ ਆਪਣੀ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਮੇਰੀ ਕਵਿਤਾ ਦਾ ਨਾਮ ਹੈ ਮੇਰਾ ਸਕੂਲ। ਮੈਨੂੰ ਮੇਰਾ ਸਕੂਲ ਹੈ ਪਿਆਰਾ, ਲੱਗੇ ਇਹ ਸਭ ਤੋਂ ਨਿਆਰਾ। ਰੰਗਦਾਰ ਤਸਵੀਰਾਂ ਨਾਲ ਭਰਿਆ, ਹਰ ਦੀਵਾਰ ਨੂੰ ਸੁੰਦਰ ਹੈ ਕਰਿਆ। ਮੋਹ ਆਵੇ ਮੈਨੂੰ ਕਿੰਨਾ ਸਾਰਾ, ਮੈਨੂੰ ਮੇਰਾ ਸਕੂਲ ਹੈ ਪਿਆਰਾ। ਪੜ੍ਹਾਈ ਕਰਾਂ ਟੀਵੀ ਰਾਹੀਂ, ਔਖੇ ਸਵਾਲ ਕੱਢਾਂ ਸੌਖਿਆਂ ਹੀ, ਬਸਤਾ ਵੀ ਨਾ ਹੁਣ ਲੱਗੇ ਭਾਰਾ, ਮੈਨੂੰ ਮੇਰਾ ਸਕੂਲ ਹੈ ਪਿਆਰਾ। ਆਡੀ ਨਾਲ ਝੂਲਿਆਂ ਤੇ ਜਾਵਾਂ, ਹੱਸਾਂ ਖੇਡਾਂ ਨੱਚਾਂ ਤੇ ਗਾਵਾਂ, ਰੌਣਕ ਨਾਲ ਭਰਿਆ ਸਕੂਲ ਸਾਰਾ, ਮੈਨੂੰ ਮੇਰਾ ਸਕੂਲ ਹੈ ਪਿਆਰਾ, ਮੈਨੂੰ ਮੇਰਾ ਸਕੂਲ ਹੈ ਪਿਆਰਾ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਮੇਰਾ ਨਾਂ ਗੁਰਏਕਮਪ੍ਰੀਤ ਕੌਰ ਹੈ। ਮੇਰੇ ਸਕੂਲ ਦਾ ਨਾਂ ਅਕਾਲ ਅਕੈਡਮੀ ਬਾਗਾ ਹੈ। ਮੇਰੀ ਅੱਜ ਕਵਿਤਾ ਦਾ ਨਾਂ ਹੈ ਬੱਚਿਓ ਪੜ੍ਹਨਾ ਬੜਾ ਜ਼ਰੂਰੀ। ਬੱਚਿਓ ਪੜ੍ਹਨਾ ਬੜਾ ਜ਼ਰੂਰੀ, ਸਮਝੋ ਨਾ ਇਸ ਨੂੰ ਮਜਬੂਰੀ, ਤੈਅ ਕਰ ਦਿੰਦੀ ਹੈ ਮੰਜ਼ਿਲ ਦੀ ਦੂਰੀ, ਤਾਰ ਦਿੰਦੀ ਹੈ ਗੁਰੂ ਦੀ ਘੂਰੀ। ਜਿਹੜੇ ਕਰਨਗੇ ਮਿਹਨਤ ਪੂਰੀ, ਖਾਣਗੇ ਉਹੀ ਰੱਜ ਕੇ ਚੂਰੀ। ਬੱਚਿਓ ਪੜ੍ਹਨਾ ਬੜਾ ਜ਼ਰੂਰੀ, ਸਮਝੋ ਨਾ ਇਸ ਨੂੰ ਮਜਬੂਰੀ, ਅਸਮਾਨੀ ਚਮਕੇ ਤਾਰੇ ਨੂਰੀ, ਸਮਝੋ ਨਾ ਇਸ ਨੂੰ ਮਜਬੂਰੀ। ਬੱਚਿਓ ਪੜ੍ਹਨਾ ਬੜਾ ਜ਼ਰੂਰੀ, ਸਮਝੋ ਨਾ ਇਸ ਨੂੰ ਮਜਬੂਰੀ। ਮੰਜ਼ਿਲਾਂ ਉੱਤੇ ਚੜ੍ਹ ਕੇ ਦਮ ਲੈਂਦੇ, ਅਸਮਾਨੀ ਚਮਕਣ ਤਾਰੇ ਨੂਰੀ। ਬੱਚਿਓ ਪੜ੍ਹਨਾ ਬੜਾ ਜ਼ਰੂਰੀ, ਸਮਝੋ ਨਾ ਇਸ ਨੂੰ ਮਜਬੂਰੀ। ਮਾਪਿਆਂ ਤੇ ਅਧਿਆਪਕਾਂ ਦਾ ਨਾਂ ਰੌਸ਼ਨ ਕਰਕੇ, ਮਾਪਿਆਂ ਤੇ ਅਧਿਆਪਕਾਂ ਦਾ ਨਾਂ ਰੌਸ਼ਨ ਕਰਕੇ ਖੱਟ ਜਾਂਦੇ ਉਹੀ ਮਸ਼ਹੂਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ, ਮੇਰਾ ਨਾਮ ਰਜੀਆ, ਮੈਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਬੁਰਜ ਮਾਨਸਾ ਵਿਖੇ ਪੜ੍ਹਦੀ ਹਾਂ। ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਕਿਤਾਬਾਂ। ਮੈਨੂੰ ਲੱਗਣ ਪਿਆਰੀਆਂ ਕਿਤਾਬਾਂ, ਮੈਨੂੰ ਲੱਗਣ ਪਿਆਰੀਆਂ ਕਿਤਾਬਾਂ, ਸੋਹਣੀਆਂ ਨਿਆਰੀਆਂ ਕਿਤਾਬਾਂ। ਮੈਨੂੰ ਲੱਗਣ ਪਿਆਰੀਆਂ ਕਿਤਾਬਾਂ, ਮੈਨੂੰ ਲੱਗਣ ਪਿਆਰੀਆਂ ਕਿਤਾਬਾਂ, ਸੋਹਣੀਆਂ ਨਿਆਰੀਆਂ ਕਿਤਾਬਾਂ। ਕਦੇ ਕਹਾਣੀ, ਕਦੇ ਕਵਿਤਾ ਤੇ ਲੇਖ, ਕਦੇ ਕਹਾਣੀ, ਕਦੇ ਕਵਿਤਾ ਤੇ ਲੇਖ, ਜਾਪਣ ਜਿਉਂ ਪਿਆਰੀਆਂ ਕਿਤਾਬਾਂ। ਮੈਨੂੰ ਲੱਗਣ ਪਿਆਰੀਆਂ ਕਿਤਾਬਾਂ, ਮੈਨੂੰ ਲੱਗਣ ਪਿਆਰੀਆਂ ਕਿਤਾਬਾਂ, ਸੋਹਣੀਆਂ ਨਿਆਰੀਆਂ ਕਿਤਾਬਾਂ। ਜਿਉਣ ਦੇ ਢੰਗ ਦੱਸਦੀਆਂ, ਜਿਉਣ ਦੇ ਢੰਗ ਦੱਸਦੀਆਂ, ਇਹ ਹੌਲੀ ਭਾਰੀ ਕਿਤਾਬਾਂ। ਮੈਨੂੰ ਲੱਗਣ ਪਿਆਰੀਆਂ ਕਿਤਾਬਾਂ, ਮੈਨੂੰ ਲੱਗਣ ਪਿਆਰੀਆਂ ਕਿਤਾਬਾਂ। ਚੰਗੀਆਂ ਗੱਲਾਂ, ਮਾੜੀਆਂ ਗੱਲਾਂ, ਚੰਗੀਆਂ ਗੱਲਾਂ, ਮਾੜੀਆਂ ਗੱਲਾਂ, ਸਿਖਾਉਣ ਪਿਆਰੀਆਂ ਕਿਤਾਬਾਂ। ਮੈਨੂੰ ਲੱਗਣ ਪਿਆਰੀਆਂ ਕਿਤਾਬਾਂ, ਮੈਨੂੰ ਲੱਗਣ ਪਿਆਰੀਆਂ ਕਿਤਾਬਾਂ, ਸੋਹਣੀਆਂ ਨਿਆਰੀਆਂ ਕਿਤਾਬਾਂ। ਸਾਰੇ ਰਸਤੇ ਸਮਝਾਉਂਦੀਆਂ, ਸਾਰੇ ਰਸਤੇ ਸਮਝਾਉਂਦੀਆਂ, ਲੱਗਣ ਬੂਹੇ ਭਾਰੀ ਕਿਤਾਬਾਂ। ਮੈਨੂੰ ਲੱਗਣ ਪਿਆਰੀਆਂ ਕਿਤਾਬਾਂ, ਮੈਨੂੰ ਲੱਗਣ ਪਿਆਰੀਆਂ ਕਿਤਾਬਾਂ, ਸੋਹਣੀਆਂ ਨਿਆਰੀਆਂ ਕਿਤਾਬਾਂ। ਧੰਨਵਾਦ।
ਅੱਜ ਤੁਸੀਂ ਸੁਣਿਆ ਨੰਨੇ ਮੁੰਨੇ ਬੱਚਿਆਂ ਦੀਆਂ ਆਵਾਜ਼ਾਂ ਦੇ ਵਿੱਚ ਬਹੁਤ ਪਿਆਰੀਆਂ ਜਿਹੀਆਂ ਕਵਿਤਾਵਾਂ। ਇਕੱਲਾ ਪ੍ਰੋਗਰਾਮ ਨਹੀਂ, ਇਹ ਇੱਕ ਮਿਸ਼ਨ ਵੀ ਹੈ ਤਾਂ ਜੋ ਅਸੀਂ ਪੰਜਾਬੀ ਸਾਹਿਤ ਨੂੰ ਜਿੰਦਾ ਰੱਖ ਸਕੀਏ।
ਤੇ ਪੰਜਾਬੀ ਸਾਹਿਤ ਨੂੰ ਅਸੀਂ ਜਿੰਦਾ ਰੱਖਣ ਦੇ ਲਈ ਇਕੱਲੇ ਕਹਿੰਦੇ ਇੱਕ ਜਿਹੜਾ ਹੁੰਦਾ ਇੱਕ ਹੁੰਦਾ, ਤੇ ਜਦੋਂ ਇੱਕ ਨਾਲ ਇੱਕ ਜੁੜ ਜਾਏ ਗਿਆਰਾਂ ਹੋ ਜਾਂਦੇ ਆ। ਤੇ ਸਾਨੂੰ ਸਾਰਿਆਂ ਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ। ਤੁਸੀਂ ਸਾਰੇ ਜਾਣੇ ਆਪਣੇ ਵਿਚਾਰ ਸਾਨੂੰ ਦੱਸਦੇ ਰਹੋ। ਸਾਡਾ ਜਿਹੜਾ ਨੰਬਰ ਆ ਟੀਵੀ ਸਕਰੀਨ ਦੇ ਉੱਪਰ ਫਲੈਸ਼ ਹੋ ਰਿਹਾ, ਤੁਸੀਂ ਸਾਨੂੰ ਆਪਣੇ ਸੁਝਾਅ ਦੱਸਦੇ ਰਹੋ ਤੇ ਤੁਸੀਂ ਜੁੜੇ ਰਹੋ Punjab Bhawan ਕੈਨੇਡਾ ਦੀ ਪੇਸ਼ਕਸ਼ ਨਵੀਆਂ ਕਲਮਾਂ ਨਵੀਂ ਉਡਾਨ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।